ਕਹਿਣਾ ਚਾਹੋਗੇ ਅੱਜ ਕਿਉਂ ਮਾਰਚ ਕੱਢਿਆ ਗਿਆ ਵਾ ਅੱਜ ਦੇਖੋ ਸਾਡੇ ਵੀਰਾਂ ਨੇ ਸਾਰੇ ਨੇ ਅੱਜ ਧਾਰੀਵਾਲ ਦੇ ਵਿੱਚ ਕੈਂਡਲ ਮਾਰਚ ਕੱਢਿਆ ਇੱਕ ਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਉਹ ਹਸ਼ਾਰਪੁਰ ਦੇ ਵਿੱਚ ਉਹਦੀ ਵਿਰੋਧ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ ਕਿਉਂਕਿ ਬੜੀ ਦਰਦਨਾਕ ਘਟਨਾ ਸੀਗੀ ਬੜਾ ਮਤਲਬ ਕਿ ਮਨੁੱਖੀ ਲੱਗਾ ਕਿ ਇੱਕ ਛੋਟੇ ਬੱਚੇ ਦਾ ਇੱਕ ਪਰਵਾਸੀ ਦਾ ਭਾਈ ਇਹ ਨਹੀਂ ਬੜਾ ਮਾੜਾ ਕੰਮ ਕੀਤਾ ਬੜੀ ਰੇ ਬੇਰਮੀ ਨੇ ਨਾਲ ਉਹਦਾ ਕਤਲ ਕੀਤਾ ਸੋ ਪਤਾ ਨਹੀਂ ਕਿੱਦ ਦੀ ਬੇਦਰਦਨਾਕ ਮੌਤ ਉਹਨੂੰ ਦਿੱਤੀ ਆ ਬੜਾ ਸਾਡਾ ਮਨ ਦੁਖੀ ਸੀਗਾ ਸੋ ਅੱਜ ਅਸੀਂ ਉਹਦੀ ਰੂਹ ਦੀ ਸ਼ਾਂਤੀ ਦੇ ਵਾਸਤੇ ਕੈਂਡਲ ਮਾਰਚ ਕੱਢਿਆ ਸੋ ਸਾਡੀ ਸਰਕਾਰ ਅੱਗੇ ਵੀ ਬੇਨਤੀ ਹੈ ਹੋਰ ਵੀ ਜਿਹੜੇ ਹੈਗੇ ਉਹਨਾਂ ਅੱਗੇ ਬੇਨਤੀ ਹੈ ਕਿ ਜਿਹੜਾ ਚਾਤਲਾ ਉਹਨੂੰ ਫાંਸੀ ਤੋਂ ਘੱਟ ਕੋਈ ਸਜ਼ਾ ਨਹੀਂ ਦਿੱਤੀ ਜਾਵੇ ਵੱਧ ਤੋਂ ਵੱਧ ਦੀ ਸਜ਼ਾ ਫાંਸੀ ਹੋਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜਾਏ ਕਿ ਇਹੋ ਜੇ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ ਸਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਭਈਏ ਆ ਉਹਨਾਂ ਦਾ ਬਾਈਕਾਟ ਸ਼ੁਰੂ ਹੋ ਗਿਆ ਵਾ ਉਧਰੋਂ ਪੰਜਾਬ ਰਾਧੀ ਨੇ ਕਿਹਾ ਵਾ ਕਿ ਇੱਕ ਘੰਟੜਾ ਦੇ ਨਾਲ ਸਾਰਿਆਂ ਨੂੰ ਉੱਪਰ ਦੇ ਨਾਲ ਨਾ ਦੇਖਿਆ ਜਾਏ ਕਈ ਜਿਹੜੇ ਆ ਬੜੇ ਵਿਚਾਰੇ ਸ਼ਰੀਫ ਵੀ ਆ ਗਏ ਆ ਕਿੱਦਾਂ ਬੈਲੈਂਸ ਬਣੇਗਾ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਵੇਖੋ ਤਕਰੀਬਨ ਜਿਨ੍ਹਾਂ ਦਾ ਕੋਈ ਇੱਥੇ ਉਧਾਰ ਗੜ ਨਹੀਂ ਹੈਗਾ ਜਿੰਨੇ ਕੋ ਪ੍ਰੂਫ ਨਹੀਂ ਹੈਗੇ ਬਿਨਾ ਪ੍ਰੂਫ ਤੋਂ ਬਿਨਾ ਉਧਾਰਗੜ ਤੋਂ ਇੱਥੇ ਰਹਿ ਰਹੇ ਆ ਠੀਕ ਆ ਜਿਹੜੇ ਸ਼ੱਕ ਦੇ ਦਾਰੇ 'ਚ ਹੈਗੇ ਆ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕੀ ਸਾਡੀ ਸਰਕਾਰ ਆ ਇਹਨਾਂ ਦਾ ਇਥੋਂ ਬਾਈਕਾਟ ਕਰੇ ਭਾਜੀ ਅੱਜ ਕੈਂਡਲ ਮਾਰਚ ਕਿਉਂ ਕੱਢੀ ਗਈ ਆ ਮੇਰਾ ਨਾਮ ਨਿਸ਼ਾਨ ਸਿੰਘ ਗਿੱਲ ਮੈਂ ਪ੍ਰਧਾਨ ਦੇ ਸੁਰੱਖਿਆ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ ਆ ਅੱਜ ਕੈਂਡਲ ਮਾਰਚ ਆ ਕੱਢਿਆ ਹੈ ਕਿ ਜਿਹੜਾ ਸ਼ਿਹਾਰਪੁਰ ਦੇ ਵਿੱਚ ਤੁਹਾਨੂੰ ਪਤਾ ਹੈ 5 ਸਾਲ ਦੇ ਮਸੂਮ ਬੱਚੇ ਦੇ ਨਾਲ ਬੇਰਹਾਮੀ ਦੇ ਨਾਲ ਜਿਹੜਾ ਕਿ ਉਹਨਾਂ ਕਤਲ ਕੀਤਾ ਗਿਆ ਅਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆਂ ਕਿ ਜਿਹੜੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਨੇ ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਭਜਾਈਏ ਕਿਉਂਕਿ ਅੱਜ ਮਸੂਮ ਬੱਚੇ ਨਾਲ ਹੁਸ਼ਿਆਰਪੁਰ ਦੇ ਵਿੱਚ ਹੋਇਆ ਕਾਨੂੰ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਕਿਸੇ ਦਿਨ। ਭਾਜੀ ਆੜੀ ਜਾਂ ਮੋਮਬਤੀਆਂ ਜਗਾਈਆਂ ਕੈਂਡਲ ਮਾਰਚ ਕਿਥੋਂ ਤੱਕ ਕੱਢ ਰਹੇ ਹੋ? ਆਪਾਂ ਜੀ ਨਹਿਰ ਤੇ ਪੋਲਟਾ ਕਰਦੇ ਆਂ। ਤੇ ਕੋਈ ਮੰਗ ਪੱਤਰ ਵੀ ਦੇ ਰਹੇ ਜੀ। ਹਾਂਜੀ ਆਪਾਂ ਮੰਗ ਪੱਤਰ ਦਵਾਂਗੇ ਕੱਲ ਜੀ। ਆਪਾਂ ਮੰਗ ਪੱਤਰ ਦਵਾਂਗੇ ਵੀ ਜੇ ਤੇ ਉਹਨਾਂ ਦੇ ਕਦਰ ਦੇ ਉਤੇ ਜਲਦੀ ਤੋਂ ਜਲਦੀ ਉਹਨੂੰ ਗਿਫਤਾਰ ਨਾ ਕੀਤਾ ਗਾ ਤਾਂ ਕੋਈ ਕਾਰਵਾਈ ਨਾ ਹੋਈ ਅਸੀਂ ਹਾਈਵੇ ਵੀ ਜਾਮ ਕਰਾਂਗੇ ਤੇ ਸ਼ਹਿਰ ਬੰਦੀ ਕਾਰਵਾਈ ਕਰਾਂਗੇ